ਹਾਂਜੀ ਸੰਗਤ ਜੀ, ਮੇਰੇ ਨਾ ਸਰੀਰ ਤੇ ਨਿੱਕੀ ਜਿਹੀ ਕੀੜੀ, ਜਿਹਨੂੰ ਆਪਾਂ ਭੂਰੀ ਕੀੜੀ ਕਹਿ ਦਿੰਦੇ ਹਾਂ, ਉਹਨੇ ਦੰਦੀ ਵੱਢ ਲਈ। 50-55 ਕਿੱਲੋ ਦੇ ਸਾਰੇ ਸਰੀਰ ਨੂੰ ਫਰਕ ਪਿਆ ਨਿੱਕੀ ਜਿਹੀ ਕੀੜੀ ਦੀ ਦੰਦੀ ਦੇ ਨਾਲ, ਯਾਨੀ ਕਿ ਸਾਰਾ ਸਰੀਰ ਸੁੰਨ ਵਾਂਗੂ ਹੋ ਗਿਆ। ਤੇ ਇਸੇ ਤਰ੍ਹਾਂ ਸਾਡੀ ਜ਼ਿੰਦਗੀ ਆ, ਚਾਹੇ ਜ਼ਿੰਦਗੀ ਚੱਲਦੀ ਦੇ ਵਿੱਚ ਗਲਤੀ ਨਿੱਕੀ ਜਿਹੀ ਹੋਵੇ, ਪਰ ਉਹ ਜ਼ਿੰਦਗੀ ਖਰਾਬ ਕਰ ਸਕਦੀ ਹੈ, ਜ਼ਿੰਦਗੀ ਦੇ ਵਿੱਚ ਫਰਕ ਪੈ ਸਕਦਾ, ਝਟਕਾ ਲੱਗ ਸਕਦਾ ਵਾ। ਕਈ ਵਾਰ ਆਪਾਂ ਕਹਿ ਦਿੰਦੇ ਹਾਂ, ਉਹ ਇਹ ਤਾਂ ਭੋਰਾ ਕੁ ਗੱਲ ਆ, ਨਿੱਕੀ ਜਿਹੀ ਗੱਲ ਸੀ। ਨਹੀਂ, ਮੈਂ ਜਦੋਂ ਕੀੜੀ ਨੇ ਦੰਦੀ ਵੱਢੀ, ਦੇਖੋ ਨਾ ਮਾਤਰ ਛੋਟੀ ਜਿਹੀ ਕੀੜੀ ਹੈ, ਵੀ ਉਹਦੇ ਨਾਲ ਸਰੀਰ ਨੂੰ ਫਰਕ ਪਿਆ। ਤੇ ਜ਼ਿੰਦਗੀ ਦੇ ਵਿੱਚ ਜਦੋਂ ਅਸੀਂ ਨਿੱਕੀ ਮੋਟੀ ਗੱਲ ਨੂੰ ਨਿੱਕੀ ਮੋਟੀ ਸਮਝ ਲੈਣੀ ਨਾ, ਵੀ ਛੋਟੀ ਜਿਹੀ ਗੱਲ ਆ ਇਹ, ਕਿੱਡੀ ਕੁ ਗੱਲ ਆ, ਨਹੀਂ, ਉਹ ਫਰਕ ਜ਼ਰੂਰ ਪਾਉਂਦੀ ਹੈ। ਇਸ ਕਰਕੇ ਗਲਤੀ ਨੂੰ ਨਿੱਕੀ ਨੁੱਕੀ ਨਾ ਸਮਝਿਆ ਕਰੋ ਵੀ ਗਲਤੀ ਗਲਤੀ ਹੁੰਦੀ ਹੈ, ਚਾਹੇ ਉਹ ਕਿਸੇ ਬੇਸ ਤੇ ਵੀ ਹੈ। ਤੇ ਇਸ ਤਰ੍ਹਾਂ ਸਾਰੇ ਜ਼ਿੰਦਗੀ ਨੂੰ ਫਰਕ ਪੈ ਜਾਂਦਾ, ਜਿਵੇਂ ਆਹ ਕੀੜੀ ਲੜੀ ਨਾਲ ਸਰੀਰ ਨੂੰ ਫਰਕ ਪਿਆ।